ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ। Welcome ਕਰਦੀ ਹਾਂ ਤੁਹਾਨੂੰ Bajwa Vlogs 'ਚ। ਸਾਡੇ ਕੋਲ ਇੱਕ ਵੀਡੀਓ ਆਈ manukhta_di_sewa ਦੀ। ਅਸੀਂ ਜਦੋਂ ਪਹਿਲੇ ਇਹਨਾਂ ਦੀ ਵੀਡੀਓ ਵੇਖੀ ਸੀ ਮਿੰਟੂ ਵੀਰ ਦੀ, ਤੇ ਅਸੀਂ ਉਦੋਂ ਇਹਨਾਂ ਨੇ ਮਤਲਬ ਜਿਵੇਂ ਸਭ ਦਾ ਇੰਟਰੋਡਕਸ਼ਨ ਦਿੱਤਾ ਸੀ, ਉਦੋਂ ਇਹਨਾਂ ਨੇ ਇੱਕ ਦੱਸਿਆ ਸੀ NIGERIA ਦਾ ਲੜਕਾ STANLEY।
ਹਾਂਜੀ।
ਵੇਖੀ ਸੀ ਨਾ?
ਹਾਂਜੀ, ਹਾਂਜੀ।
ਕਿ ਅਸੀਂ ਇਹਨੂੰ ਸੜਕਾਂ ਤੋਂ ਲੱਭਿਆ ਸੀ, ਤੇ ਉਸ ਤੋਂ ਰਿਲੇਟਡ ਹੀ ਸਾਡੇ ਕੋਲ ਵੀਡੀਓ ਆਈ ਆ, ਤੇ ਵੀਡੀਓ ਪਹਿਲੇ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਚ ਗੱਲਬਾਤ ਕਰਦੇ ਹਾਂ, ਠੀਕ ਹੈ?
ਹਾਂਜੀ।
ਚਲੋ।
NIGERIA ਦਾ ਰਹਿਣ ਵਾਲਾ STANLEY NIGERIA ਆਪਣੇ ਮਾਂ-ਬਾਪ ਕੋਲੇ, ਆਪਣੀ ਵਾਈਫ ਕੋਲੇ ਪਹੁੰਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵਧਾਈਆਂ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸਾਡੇ ਨਾਲ ਜੁੜੇ ਹੋਏ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ, ਸਾਰੇ ਸੋਸ਼ਲ ਮੀਡੀਆ ਰਾਹੀਂ ਜਿਹੜੇ ਵੀਡੀਓ ਦੇਖਦੇ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। manukhta_di_sewa ਪਰਿਵਾਰ ਵੱਲੋਂ ਇੱਕ ਪਹਿਲਾ ਮੈਂਬਰ ਜਿਹੜਾ ਇੰਟਰਨੈਸ਼ਨਲ ਮੈਂਬਰ ਸੀ ਆਪਣੇ ਪਰਿਵਾਰ ਦਾ, ਉਹਨੂੰ ਉਹਦੇ ਘਰੇ ਪਹੁੰਚਾਇਆ ਗਿਆ। NIGERIA ਦਾ ਰਹਿਣ ਵਾਲਾ STANLEY NIGERIA ਆਪਣੇ ਮਾਂ-ਬਾਪ ਕੋਲੇ, ਆਪਣੀ ਵਾਈਫ ਕੋਲੇ ਪਹੁੰਚ ਗਿਆ ਬਾਈ। ਧੰਨਵਾਦ ਸੁਖਵਿੰਦਰ ਕੌਰ ਭੈਣ ਦਾ ਤੇ ਵੈਂਸਲੇ ਜੀ ਦਾ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ। ਉਹਨਾਂ ਨੇ ਦਿੱਲੀ ਜਾ ਕੇ, ਚੰਡੀਗੜ੍ਹ, ਜਿੱਥੇ ਵੀ ਉਹਨਾਂ ਨੂੰ ਜਾਣਾ ਪਿਆ, ਉਹਨਾਂ ਨੇ ਚੱਕਰ ਲਗਾਏ, ਬਹੁਤ ਸਾਰੇ ਚੱਕਰ ਲਗਾ ਕੇ STANLEY ਵਾਸਤੇ ਉਹ ਰਾਹ ਖੋਲ੍ਹਿਆ ਵੀ STANLEY ਆਪਣੇ ਮਾਂ-ਬਾਪ ਕੋਲੇ ਜਾਵੇ। ਜਿਹੜੇ ਮਾਂ-ਬਾਪ ਉਹਨੂੰ ਮਰਿਆ ਹੋਇਆ ਮੰਨੀ ਬੈਠੇ ਸੀ, ਜਿਹੜੀ ਧਰਮ ਪਤਨੀ ਉਹਦੀ STANLEY ਦੀ ਆਪਣੇ ਪਤੀ ਨੂੰ ਮਰਿਆ ਹੋਇਆ ਮੰਨੀ ਬੈਠੀ ਸੀ, ਵਿਡੋ ਦਾ ਸਰਟੀਫਿਕੇਟ ਬਣਵਾ ਚੁੱਕੀ ਸੀ, ਵਿਧਵਾ ਦਾ ਸਰਟੀਫਿਕੇਟ ਬਣਵਾ ਚੁੱਕੀ ਸੀ, ਉਹਦਾ ਸੁਹਾਗ ਜਿਉਂਦਾ ਹੋ ਗਿਆ। ਤੇ ਕਰਿਓ ਅਰਦਾਸ। STANLEY ਦੀਆਂ ਤਸਵੀਰਾਂ ਦੇਖੋ, ਪੂਰੀ ਵੀਡੀਓ ਦੇਖਿਓ, ਕਿਵੇਂ ਕਿਵੇਂ STANLEY ਸਾਡੇ ਕੋਲੋਂ ਗਿਆ, ਕਿਵੇਂ ਕਿਵੇਂ ਘਰੇ ਪਹੁੰਚਿਆ, ਕੌਣ ਕੌਣ STANLEY ਨੂੰ ਲੈਣ ਆਇਆ ਤੇ ਕਿਵੇਂ STANLEY ਆਪਣੇ ਘਰਦਿਆਂ ਨੂੰ ਮਿਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Master.
Yeah, I'm sure.
Sure you know her very well.
Thank you. Love you. Bye. Bye, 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 bye.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। STANLEY ਹੈ ਜੀ ਸਾਡਾ, STANLEY ਉਗੂ। ਇਹ ਅੱਜ ਵਾਪਸ ਚੱਲਿਆ ਆਪਣੇ ਘਰ NIGERIA। STANLEY ਨੂੰ ਅਸੀਂ ਜਦੋਂ ਲੈ ਕੇ ਆਏ ਸੀਗੇ 13/9/2024 ਦੇ ਵਿੱਚ ਲੈ ਕੇ ਆਏ ਸੀਗੇ। ਜਨਕਪੁਰੀ ਰੇਲਵੇ ਸਟੇਸ਼ਨ ਦੇ ਕੋਲੇ, ਮੈਟਰੋ ਸਟੇਸ਼ਨ ਦੇ ਕੋਲੇ ਫੁੱਟਪਾਥ ਤੇ ਹੀ ਰਹਿੰਦਾ ਸੀ, ਸੜਕ ਦੇ ਕਿਨਾਰੇ ਤੇ ਸੌਂਦਾ ਸੀ। ਪਿਛਲੇ ਕਈ ਸਾਲਾਂ ਤੋਂ ਫੁੱਟਪਾਥ ਤੇ ਪੈਂਦਾ ਸੀ STANLEY। 2019 19 ਦੇ ਵਿੱਚ ਇਹਦੇ ਘਰ ਦੇ ਇਹਨੂੰ ਮਰਿਆ ਹੋਇਆ ਸਮਝ ਬੈਠੇ ਸੀ ਵੀ ਇਹਦੀ ਮੌਤ ਹੋ ਚੁੱਕੀ ਆ, ਪਰ ਅੱਜ ਇਹ ਆਪਣੇ ਘਰੇ NIGERIA ਚੱਲਿਆ ਵਾਪਸ। ਧੰਨਵਾਦ ਆ ਸੁਖਵਿੰਦਰ ਭੈਣ ਦਾ, ਧੰਨਵਾਦ ਆ ਬੈਂਸਲੇ ਜੀ ਦਾ, ਧੰਨਵਾਦ ਆ ਹਾਈ ਕਮਿਸ਼ਨਰ ਆ ਜਿਹੜੇ NIGERIA ਦੇ, ਜਿਨ੍ਹਾਂ ਨੇ ਹੈਲਪ ਕੀਤੀ, ਕਿਉਂਕਿ ਇਹਦੇ ਕੋਲ ਕੋਈ ਪਾਸਪੋਰਟ ਨਹੀਂ ਸੀ, ਕੋਈ ਕਾਗਜ਼ ਨਹੀਂ ਸੀ। ਅੱਜ ਇਹ ਇੱਕ ਟੈਂਪਰੇਰੀ ਪਾਸਪੋਰਟ ਤੇ NIGERIA ਚੱਲਿਆ। ਇਹਨੂੰ NIGERIA ਛੱਡ ਕੇ ਆਵਾਂਗੇ। NIGERIA airport ਤੇ ਇਹਦੇ ਮੰਮੀ ਪਾਪਾ ਆਉਣਗੇ, ਉਹ ਇਹਨੂੰ ਰਿਸੀਵ ਕਰਨਗੇ। ਬੈਂਸਲੇ ਜੀ ਜਾ ਰਹੇ ਇਹਨੂੰ ਛੱਡਣ ਵਾਸਤੇ। ਅੱਜ STANLEY ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਜਿਸ ਦਿਨ STANLEY ਆਇਆ ਸੀ, ਉਸ ਦਿਨ STANLEY ਦੇ ਹਾਲਾਤ ਕੀ ਸੀਗੇ। STANLEY mentally upset ਸੀ। ਪੰਜਾਬ ਇੰਡੀਆ ਦੇ ਵਿੱਚ ਮੈਡੀਕਲ ਵੀਜ਼ੇ ਤੇ ਆਇਆ ਸੀ ਇਹ। ਇੱਥੇ ਆ ਕੇ ਬਹੁਤ ਜ਼ਿਆਦਾ ਅਪਸੈਟ ਹੋ ਗਿਆ, ਤਾਂ ਇਹਨੂੰ ਕੋਈ ਸੋਝੀ ਨਹੀਂ ਰਹੀ ਆਪਣੀ। ਘਰ ਦੇ ਸੋਚਦੇ ਸੀਗੇ ਵੀ ਇਹਦੀ ਮੌਤ ਹੋ ਚੁੱਕੀ ਹੈ, ਪਰ ਸਰੋਜ ਭੈਣ ਨੇ ਤੇ ਗੁਰਿੰਦਰ ਸਿੰਘ ਨੇ, ਵੀਰ ਜੀ ਨੇ, ਗੁਰਵਿੰਦਰ ਸਿੰਘ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ, ਤਾਂ ਅਸੀਂ ਜਨਕ ਉੱਥੋਂ ਲੈ ਕੇ ਆਏ ਸੀ ਜਨਕਪੁਰੀ ਤੋਂ। ਤੇ ਅੱਜ ਸੁਪਨਿਆਂ ਦੇ ਘਰੋਂ ਬਾਹਰ ਨਿਕਲਣ ਲੱਗਿਆ STANLEY। ਉਹ ਰਾਤ ਜਿਹੜੀ 13 ਤਰੀਕ ਦੀ ਸੀਗੀ, ਉਸ ਰਾਤ ਨੂੰ ਵੀਰਾ ਕਰੀਬ 12 ਵਜੇ ਅਸੀਂ ਇੱਥੇ ਆਏ ਸੀ, ਘਰ ਪਹੁੰਚੇ ਸੀ, ਐਂਟਰ ਹੋਏ ਸੀਗੇ, ਤੇ ਇੱਥੇ ਆ ਕੇ STANLEY ਨੇ ਸੁਪਨਿਆਂ ਦੇ ਘਰ ਵਿੱਚ ਪੈਰ ਧਰਿਆ ਸੀ 13/9/2024 ਦੀ ਰਾਤ ਨੂੰ ਕਰੀਬ 12 ਵਜੇ। ਤੇ ਅੱਜ STANLEY, ਅੱਜ 14 ਤਰੀਕ ਆ ਜੀ, 14 ਫਰਵਰੀ 2025, STANLEY ਅੱਜ ਇਸ ਘਰ ਚੋਂ ਬਾਹਰ ਜਾ ਰਿਹਾ। ਵਾਪਸ ਕਦੇ STANLEY ਸ਼ਾਇਦ ਇਸ ਘਰ 'ਚ ਕਦੇ ਆਵੇ ਨਾ, ਬਾਕੀ ਕੁਦਰਤ ਦੇ ਪਤਾ ਨਹੀਂ ਉਹਦੇ ਰੰਗ ਆ। ਸ਼ਾਇਦ STANLEY ਠੀਕ ਹੋ ਕੇ ਇੱਕ ਦਿਨ ਸਾਨੂੰ ਮਿਲਣ ਵੀ ਆਵੇ ਆਪਦੇ ਪਿੰਡੋਂ, ਉੱਥੋਂ ਆਪਣੇ ਦੇਸ਼ ਤੋਂ। ਪਰ ਅੱਜ STANLEY ਇਹਨੂੰ ਵੀਰ ਨੂੰ ਅਸੀਂ ਹੁਣ ਇੱਥੋਂ ਮੋਹਾਲੀ ਏਅਰਪੋਰਟ ਤੋਂ 4 ਵਜੇ ਦੀ ਇਹਦੀ ਫਲਾਈਟ ਆ। 4 ਵਜੇ ਇਹ ਮੋਹਾਲੀ ਏਅਰਪੋਰਟ ਤੋਂ ਬੰਬੇ ਦੀ ਜਹਾਜ਼ ਤੇ ਚੜੂਗਾ। ਬੰਬੇ ਤੋਂ ਇਹਦੀ ਫਲਾਈਟ ਆ NIGERIA ਦੀ, ਤੇ ਉੱਥੇ ਸਿੱਧਾ ਇਹ NIGERIA ਜਾਊਗਾ ਤੇ NIGERIA ਆਪਣੇ ਮਾਂ ਪਿਓ ਨੂੰ ਮਿਲੂਗਾ ਜੀ। STANLEY, ਕਰਿਓ ਅਰਦਾਸ ਇਸ ਵੀਰ ਵਾਸਤੇ। ਅਸੀਂ ਆਪਣੇ ਵੱਲੋਂ ਯਤਨ ਕੀਤੇ ਆ, ਕੋਸ਼ਿਸ਼ ਕੀਤੀ ਆ ਵੀ ਇਸ ਵੀਰ ਦੀ ਜਿੰਨੀ ਕੁ ਵੀ ਅਸੀਂ ਮਦਦ ਕਰ ਸਕੀਏ। ਲੈਂਗੁਏਜ ਦੀ ਵੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਤੇ ਪਰ STANLEY ਦੇ ਨਾਲ ਸਾਡੀ ਇੱਕ ਪਿਆਰ ਦੀ ਭਾਸ਼ਾ ਜਿਹੜੀ ਡਿਵੈਲਪ ਹੋ ਗਈ ਸੀ, ਇੱਕ ਪਿਆਰ ਦੇ ਕੁਝ ਲਫ਼ਜ਼ ਜਿਹੜੇ STANLEY ਵੀ ਸਾਡੇ ਸਮਝਦਾ, ਅਸੀਂ STANLEY ਦੇ ਸਮਝਦੇ ਹਾਂ, ਤੇ ਉਹਨਾਂ ਪਿਆਰ ਦੀ ਲੈਂਗੁਏਜ ਦੇ ਸਹਾਰੇ ਅਸੀਂ ਜਿਹੜਾ ਪਿਛਲਾ ਇਹ ਸਮਾਂ STANLEY ਨੇ ਸਾਡੇ ਕੋਲੇ 7-8 ਮਹੀਨੇ ਦਾ ਕੱਟਿਆ ਤੇ ਬਹੁਤ ਚੰਗਾ ਸੀ। ਅੱਜ STANLEY ਆਪਣੇ ਘਰ ਜਾ ਰਿਹਾ। ਕਰਿਓ ਅਰਦਾਸ STANLEY ਦਾ।
Welcome, NIGERIA. Welcome, welcome, welcome to Kenya, mini Kenya. Hello, brother.
Hello, STANLEY, welcome.
Hello. नहीं, नहीं, आपका बहुत thank you, बहुत thank
आप लोगों का बहुत
Hello ਭਾਜੀ, thank you so much ਭਾਜੀ, ਤੁਸੀਂ ਆਏ, ਤੁਸੀਂ ਆਏ, ਸਮਝ ਲਓ ਰੱਬ ਆਇਆ। ਹਾਏ ਭਾਜੀ, thank you ਭਾਜੀ।
Thank you ਮੇਰੀ ਭੈਣ, ਤੁਸੀਂ ਉਸ ਬੰਦੇ ਦੀ ਮਦਦ ਕੀਤੀ। Thank you.
Nice car.
Yeah.
Very good, very good. Yes.
Favourite cap.
Favorite. <laughs> Very good.
Big smile.
<laughs> Very good, my
ਹਾਂ, ਵਿਚਾਰਾ ਮੈਂਟਲੀ ਵੀ ਸਹੀ ਨਹੀਂ ਨਾ ਰਿਹਾ, ਮੈਂਟਲੀ ਵੀ ਉਹ ਸਹੀ ਨਹੀਂ ਰਿਹਾ। ਫਿਰ ਉਹ ਕਿਵੇਂ ਵਿਚਾਰਾ ਆਪਣਾ ਸਰਵਾਈਵ ਕਰਦਾ ਰਿਹਾ, ਸੜਕਾਂ ਤੇ ਰੁਲਦਾ ਰਿਹਾ। ਮੈਂ ਕਹਿੰਦੀ ਹਾਂ, ਅਖੀਰ ਇੱਕ ਬੰਦਾ ਬਗੈਰ, ਕੀ ਉਹਨੂੰ ਆਖਦੇ ਆ, ਗੈਰ ਮੁਲਕ ਦੇ ਵਿੱਚ ਰਹਿ ਰਿਹਾ ਵਾ, ਨਾ ਉਹਦੇ ਕੋਲ ਘਰ ਆ, ਨਾ ਉਹਦੇ ਕੋਲ ਰਹਿਣ ਦੀ ਜਗ੍ਹਾ, ਉਹਦੀ ਹਾਲਤ ਕੀ ਬਣੀ ਹੋਈ ਸੀ ਤੇ ਹੁਣ ਉਹਦੀ ਕੀ ਹਾਲਤ ਹੈ। ਮੈਂ ਕਹਿੰਦੀ ਹਾਂ ਬਹੁਤ ਵਧੀਆ ਕੰਮ ਕਰ ਰਿਹਾ manukhta_di_sewa ਵਾਲੇ, ਬਹੁਤ ਵਧੀਆ ਕੰਮ ਕਰ ਰਹੇ, ਬਹੁਤ ਲੋਕਾਂ ਨੂੰ ਮਤਲਬ ਸ਼ੈਲਟਰ ਦਿੰਦੇ ਨੇ, ਉਹਨਾਂ ਦਾ ਇਲਾਜ ਮੁਆਲਜਾ ਕਰਵਾਉਂਦੇ ਨੇ, ਉਹਨਾਂ ਨੂੰ ਪਨਾਹ ਦਿੰਦੇ ਨੇ, ਖਾਣ ਪੀਣ ਉਹਨਾਂ ਨੂੰ, ਉਹਨਾਂ ਨੂੰ ਉੱਥੇ ਆਪਣਾ ਘਰ ਰੱਖਿਆ ਸੁਪਨਿਆਂ ਦੇ ਘਰ ਦੇ ਵਿੱਚ। ਐਵੇਂ ਦੀਆਂ ਬਹੁਤ ਸਾਰੀਆਂ NGOs, ਬਹੁਤ ਸਾਰੀ ਵੈਲਫੇਅਰ ਹੈ ਨੇ ਜਿਹੜੇ ਕੰਮ ਕਰ ਰਹੀਆਂ ਨੇ ਤੇ ਵਧੀਆ ਕੰਮ ਕਰਦੇ ਨੇ। ਵਾਕਈ ਇਹ ਕੰਮ ਅੱਲਾਹ ਤਾਲਾ ਕਿਸੇ ਕਿਸੇ ਕੋਲੋਂ ਹੀ ਲੈਂਦਾ ਵਾ, ਜਿਹਨੂੰ ਕਿਸੇ ਕਿਸੇ ਨੂੰ ਹੀ ਤੌਫੀਕ ਦਿੰਦਾ ਵਾ ਔਰ ਐਸਾ ਨਰਮ ਦਿਲ ਦਿੰਦਾ ਵਾ ਕਿ ਜਿਹੜਾ ਉਹ ਦੂਸਰਿਆਂ ਦਾ ਅਹਿਸਾਸ ਕਰਦੇ। ਪਰ ਬਹੁਤ ਵਧੀਆ ਵੀਡੀਓ। STANLEY ਨੇ ਕੱਲ੍ਹ ਚਲੇ ਜਾਣਾ ਵਾ ਆਪਣੇ ਘਰ ਤੇ ਇਹ ਹੈ ਕਿ ਫਿਰ ਮਾਂ ਬਾਪ ਸਾਂਭਣਗੇ ਉਹਦੇ।
ਹਾਂਜੀ।
ਚਲੋ ਜੀ, ਵਧੀਆ ਵੀਡੀਓ, ਜ਼ਬਰਦਸਤ। ਤੁਹਾਨੂੰ ਕਿਵੇਂ ਦੀ ਲੱਗੀ ਹੈ ਕਮੈਂਟ ਕਰੋ, ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।